ਹਾਂਜੀ ਪ੍ਰਧਾਨ ਜੀ, ਕਿਤੇ ਆਪਣਾ ਨਾਮ ਦੱਸ ਦਿਓ ਕਿ ਕਿਹੜੀ ਯੂਨੀਅਨ ਵੱਲੋਂ ਜੇ, ਤੇ ਦੂਸਰੇ ਨੰਬਰ ਤੇ ਕੱਲ੍ਹ ਟਰੈਕਟਰ ਮਾਰਚ ਤੁਹਾਡੇ ਵੱਲੋਂ ਕੱਢਿਆ ਜਾ ਰਿਹਾ, ਤੇ ਦੱਸ ਦਿਓ ਕਿ ਕਿੱਥੋਂ ਲੈ ਕੇ ਕਿੱਥੋਂ ਤੱਕ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਤੇ ਕਿਹੜੇ ਸੰਬੰਧੀ ਕੱਢਿਆ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਦੇਵ ਸਿੰਘ ਭੋਜਰਾਜ, ਪ੍ਰਧਾਨ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਪੰਜਾਬ, ਆਗੂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ। ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਟਰੈਕਟਰ ਮਾਰਚ ਕਰਨ ਦੀ ਲੋੜ ਕਿਉਂ ਪਈ? ਇੱਕ ਤਾਂ ਜੋ ਵੀਹ ਸੌ ਵੀਹ ਤੇ ਇੱਕੀ ਚ ਸੰਘਰਸ਼ ਚੱਲਿਆ, ਉਸ ਸੰਘਰਸ਼ ਦੌਰਾਨ ਜੋ ਗਵਰਨਮੈਂਟ ਨੇ ਮੰਗਾਂ ਮੰਨੀਆਂ ਸਨ, ਉਹ ਲਾਗੂ ਕਰਨ ਤੋਂ ਮੁੱਕਰੀ। ਉਹਦੇ ਲਈ ਫੇਰ ਦੋਨੋਂ ਫੋਰਮ, ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵਿੱਚ ਸ਼ਾਮਲ ਸਾਰੀਆਂ ਜਥੇਬੰਦੀਆਂ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਨੂੰ ਮੁੜ ਕੂਚ ਕੀਤਾ, ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ। ਸੋ ਸਰਕਾਰ ਨੇ ਤੇਰਾਂ ਚੌਦਾਂ ਤਰੀਕ ਤੇ ਇੱਕੀ ਫਰਵਰੀ ਨੂੰ ਭਾਰੀ ਤਸ਼ੱਦਦ ਕੀਤਾ ਕਿਸਾਨਾਂ ਦੇ ਉੱਤੇ। ਮਸਲਾ ਉਵੇਂ ਦਾ ਉਵੇਂ ਆ ਸਾਰਾ ਖੜਾ। ਸੋ ਇਸ ਕਰਕੇ ਜੋ ਕੁਝ ਹੁਣ ਤੱਕ ਸਰਕਾਰ ਨੇ ਕੀਤਾ ਹੈ, ਜਿਹਦੇ ਵਿੱਚ ਕਿਸਾਨਾਂ ਨੂੰ ਸ਼ਹੀਦ ਕਰਨ ਵਾਲੇ, ਕਿਸਾਨਾਂ ਤੇ ਤਸ਼ੱਦਦ ਕਰਨ ਵਾਲੇ ਹਰਿਆਣੇ ਦੇ ਪੁਲਿਸ ਅਫਸਰਾਂ ਨੂੰ ਹਰਿਆਣੇ ਦੀ ਸਰਕਾਰ ਸਨਮਾਨਿਤ ਕਰਨ ਜਾ ਰਹੀ ਸੀ। ਉਹਨਾਂ ਨੇ ਰਾਸ਼ਟਰਪਤੀ ਨੂੰ ਸਿਫਾਰਿਸ਼ ਕੀਤੀ ਕਿ ਇਹਨਾਂ ਨੂੰ ਬਹਾਦਰੀ ਪੁਰਸਕਾਰ ਦੇ ਨਾਲ ਸਨਮਾਨਿਆ ਜਾਵੇ, ਜਿਨ੍ਹਾਂ ਨੇ ਆਪਣੇ ਦੇਸ਼ ਦੇ ਨਾਗਰਿਕਾਂ ਤੇ ਗੋਲੀਆਂ ਚਲਾਈਆਂ। ਇਹ ਇੱਕ ਸ਼ਾਇਦ ਕਦੇ ਇੱਦਾਂ ਅੰਗਰੇਜ਼ਾਂ ਨੇ ਵੀ ਨਾ ਕੀਤਾ ਹੋਵੇ, ਜਿੱਦਾਂ ਦੇ ਸਾਡੇ ਆਪਣੇ ਕਰ ਰਹੇ ਆ। ਸੋ ਇਹ ਸਾਰੇ ਕੁਝ ਦੇ ਰੋਸ ਵਜੋਂ ਔਰ ਨਾਲ ਇੱਕ ਜੋ ਵਿਸ਼ੇਸ਼ ਤੌਰ ਦੇ ਉੱਤੇ ਪੰਦਰਾਂ ਅਗਸਤ ਦੇ ਜਿਹੜਾ ਅਸੀਂ ਇਹ ਰੱਖਿਆ ਮੁੱਖ ਕਾਰਨ, ਉਹ ਇਹ ਹੈ ਕਿ ਭਾਰਤ ਸਰਕਾਰ ਨੇ ਇੱਕ ਜੁਲਾਈ ਤੋਂ ਤਿੰਨ ਫੌਜਦਾਰੀ ਕਾਨੂੰਨ ਲਾਗੂ ਕੀਤੇ ਆ। ਉਹ ਤਿੰਨੋਂ ਕਾਨੂੰਨ ਜਿਹੜੇ ਆ ਲੋਕਾਂ ਦੀ ਆਵਾਜ਼ ਨੂੰ ਦਬਾਉਣ ਵਾਲੇ, ਜੋ ਹੱਕ ਸੱਚ ਦੇ ਲਈ ਲੜਦੇ ਆ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਇਹ ਕਾਨੂੰਨ ਬਣੇ ਆ। ਮਾੜੇ ਨੂੰ ਇਨਸਾਫ ਨਹੀਂ ਮਿਲਣਾ ਇਸ ਕਾਨੂੰਨ ਦੇ ਤਹਿਤ, ਤੇ ਤਕੜੇ ਦੀ ਮਰਜ਼ੀ ਹੈ ਉਹ ਜਿਵੇਂ ਚਾਹੇ। ਜਿਵੇਂ ਸੰਖੇਪ ਨਾਲ ਕਹਿ ਦਿਆਂ ਕਿ ਪੁਲਿਸ ਦੇ ਹੱਥ ਜਿਹੜੇ ਆ ਉਹ ਹੋਰ ਖੁੱਲ੍ਹੇ ਕਰ ਦਿੱਤੇ ਗਏ ਆ, ਤੇ ਪੁਲਿਸ ਦੇ ਰਾਹੀਂ ਇਹ ਜਿਹੜੇ ਸਾਡੇ ਰਾਜਸੀ ਲੋਕ ਨੇ ਉਹ ਇਹਨਾਂ ਕਾਨੂੰਨਾਂ ਦਾ ਗਲਤ ਫਾਇਦਾ ਚੱਕਣਗੇ। ਸੋ ਇਹ ਸਾਰੀ ਗੱਲ ਜਿਹੜੀ ਹੈ ਮੈਂ ਨਹੀਂ ਸਮਝਾ ਸਕਦਾ ਥੋੜ੍ਹੇ ਸਮੇਂ ਦੇ ਵਿੱਚ, ਪਰ ਮੈਂ ਥੋੜ੍ਹੀ ਜਿਹੀ ਜ਼ਰੂਰ ਦਿਆਂਗਾ ਮੈਂ ਇਹਦੇ 'ਚ ਹਿੰਟ ਕਿ ਅੱਗੇ ਜਿਹੜੀ ਹੈ ਉਹ ਇੱਕ ਸੌ ਚੁਤਾਲੀ ਧਾਰਾ ਡੀਸੀ ਲਗਾਉਂਦਾ ਸੀ, ਹੁਣ ਇਹਨਾਂ ਨੇ ਡੀਐਸਪੀ ਨੂੰ ਅਧਿਕਾਰ ਦੇ ਦਿੱਤਾ। ਰਿਮਾਂਡ ਅੱਗੇ ਚੌਦਾਂ ਦਿਨ ਦਾ ਹੁੰਦਾ ਸੀ, ਹੁਣ ਇਹਨਾਂ ਨੇ ਤੀਹ ਦਿਨ ਤੋਂ ਲੈ ਕੇ ਤੇ ਇਹਨਾਂ ਨੇ ਨੱਬੇ ਦਿਨ ਤੱਕ ਦਾ ਜਿਹੜਾ ਉਹ ਰਿਮਾਂਡ ਕਰਤਾ। ਔਰ ਇੱਕ ਹੋਰ ਸਿਤਮ ਜ਼ਰੀਫੀ ਦੇਖੋ ਕਿ ਤਿੰਨ ਸਾਲ ਤੋਂ ਸੱਤ ਸਾਲ ਤੱਕ ਦੀ ਕੈਦ ਵਾਲੇ ਜੁਰਮ ਦੇ ਜਿਹੜੇ ਰਪਟ ਦਰਜ ਕਰਵਾਉਣ ਜਦੋਂ ਜਿਹੜਾ ਪੀੜਤ ਪਰਿਵਾਰ ਹੈ ਉਹ ਜਦੋਂ ਜਾਊਗਾ ਥਾਣੇ ਤੇ ਉਹਦੇ ਲਈ ਐਸਐਚਓ ਪੰਦਰਾਂ ਦਿਨ ਉਹਦੀ ਪੜਤਾਲ ਕਰੂਗਾ, ਪੜਤਾਲ ਦੇ ਨਾਂ ਦੇ ਉੱਤੇ ਮਾਮਲੇ ਨੂੰ ਲਟਕਾਊਗਾ ਔਰ ਫਿਰ ਉਹਦੇ ਐਸਐਚਓ ਦੀ ਮਰਜ਼ੀ ਹੋਊ ਕਿ ਉਹਨੇ ਉਹ ਰਪਟ ਦਰਜ ਕਰਨੀ ਵੀ ਹੈ, ਐਫ ਆਈ ਆਰ ਦਰਜ ਕਰਨੀ ਹੈ ਜਾਂ ਨਹੀਂ ਕਰਨੀ। ਇਹਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਉਹ ਇਨਸਾਫ ਤੋਂ ਵਾਂਝੇ ਰਹਿ ਜਾਣਗੇ। ਸੋ ਇੱਕ ਇਹਦੇ 'ਚ ਹੋਰ ਇਹਨਾਂ ਬਹੁਤ ਵੱਡਾ ਇਹਨਾਂ ਨਾਲ ਕਰ ਦਿੱਤਾ ਕਿ ਜੇਕਰ ਕੋਈ ਜ਼ਮਾਨਤ ਤੇ ਰਿਹਾ ਹੋ ਕੇ ਵੀ ਆ ਜਾਂਦਾ ਤਾਂ ਪੁਲਿਸ ਫੇਰ ਉਸੇ ਕੇਸ ਦੇ ਵਿੱਚ ਉਹਨੂੰ ਰਿਮਾਂਡ ਤੇ ਲੈ ਸਕਦੀ ਹੈ। ਸੋ ਇਹਦੇ 'ਚ ਇੱਕ ਨਹੀਂ, ਇਹਦੇ ਵਿੱਚ ਇਹਨਾਂ ਨੇ ਜਿਵੇਂ ਮੰਨ ਲਓ ਹੁਣ ਸਾਡੇ ਕੁਝ ਬੈਨ ਸੰਗਠਨ ਨੇ, ਉਹਦੇ ਵਿੱਚ ਇਹਨਾਂ ਨੂੰ ਸ਼ਮੂਲੀਅਤ ਦੀ ਕੋਈ ਜ਼ਰੂਰਤ ਨਹੀਂ, ਸਿਰਫ ਕੋਈ ਨਾ ਕੋਈ ਉਹਦੇ ਮੈਂਬਰਸ਼ਿਪ ਚਾਹੀਦੀ ਹੈ। ਜੇਕਰ ਉਹਦੇ ਮੈਂਬਰਸ਼ਿਪ ਹੈ ਤਾਂ ਇਹ ਬਰਾਬਰ ਦੋਸ਼ੀ, ਜਿਵੇਂ ਕੋਈ ਕੋਈ ਅੱਤਵਾਦੀ ਸੰਗਠਨ ਹੋਣਗੇ ਜਿਹੜੇ ਦੇਸ਼ ਵਿਰੋਧੀ ਨੇ, ਦੇਸ਼ ਵਿਰੋਧੀ ਜਿਹੜੀਆਂ ਧਾਰਾਵਾਂ ਨੇ ਉਹ ਉਹਨਾਂ ਤੇ ਲੱਗ ਜਾਣਗੀਆਂ, ਇੱਕ ਮੈਂਬਰਸ਼ਿਪ ਦੇ ਕਾਰਨ ਹੀ, ਜੇਕਰ ਤੁਹਾਡੀ ਕੋਈ ਸ਼ਮੂਲੀਅਤ ਉਹਦੇ ਵਿੱਚ ਨਹੀਂ ਵੀ ਹੈਗੀ। ਸੋ ਇਹਨਾਂ ਨੇ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਸ਼ਾਇਦ ਸਾਰੀਆਂ ਵਿਸਥਾਰ ਨਾਲ ਦੱਸਣੀਆਂ ਜਿਹੜੀਆਂ ਨੇ ਪੋਸੀਬਲ ਨਹੀਂ ਆ, ਕਿਉਂਕਿ ਸਮਾਂ ਇੰਨਾ ਇਜਾਜ਼ਤ ਨਹੀਂ ਦਿੰਦਾ ਲੰਬੀ ਗੱਲ ਕਰਨ ਦੀ। ਸੋ ਇਹ ਜਦੋਂ ਕੱਲ੍ਹ ਨੂੰ ਰੂਟ ਸਾਡਾ ਜਿਹੜਾ ਉਹ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਵੱਲੋਂ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਦੋ ਥਾਂ ਦੇ ਉੱਤੇ ਕੀਤਾ ਜਾ ਰਿਹਾ, ਇੱਕ ਤਾਂ ਡੇਰਾ ਬਾਬਾ ਨਾਨਕ ਤੋਂ ਕਲਾਨੌਰ ਤੇ ਕਲਾਨੌਰ ਤੋਂ ਫਿਰ ਪਿੰਡਾਂ ਰਸਤੇ ਡੇਰਾ ਬਾਬਾ ਨਾਨਕ, ਤੇ ਇੱਕ ਭੋਜਰਾਜ ਤੋਂ ਚੱਲੇਗਾ ਛੋਟੇਪੁਰ ਜੋਗੋਵਾਲ ਵਾਇਆ ਕਲਾਨੌਰ, ਕਲਾਨੌਰ ਤੋਂ ਵਡਾਲਾ ਬਾਂਗਰ ਖਾਨੋਵਾਲ ਹੋ ਕੇ ਤੇ ਫਿਰ ਵਾਪਸ ਪਿੰਡ ਨੂੰ ਆਏਗਾ। ਤੇ ਸੋ ਅਸੀਂ ਆਪ ਜੀ ਦੇ ਮਾਧਿਅਮ ਦੇ ਜ਼ਰੀਏ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਭਾਰਤ ਸਰਕਾਰ ਵੱਲੋਂ ਬਣਾਏ ਗਏ ਲੋਕ ਵਿਰੋਧੀ ਹਿਟਲਰਸ਼ਾਹੀ ਜਿਹੜੇ ਕਾਨੂੰਨ ਨੇ, ਤਾਨਾਸ਼ਾਹੀ ਕਾਨੂੰਨ ਜਿਹੜੇ ਆ, ਡਿਕਟੇਟਰਸ਼ਿਪ ਜਿਹੜੇ ਆ, ਉਹ ਰਾਜ ਲਾਗੂ ਕਰਨ ਵਾਲੇ ਜਿਹੜੇ ਕਾਨੂੰਨ ਹੈ, ਇਹਨਾਂ ਦੀ ਵਿਰੋਧਤਾ ਕਰਦੇ ਹੋਏ ਐਸਡੀਐਮ ਦਫ਼ਤਰ ਕਲਾਨੌਰ ਇਹਨਾਂ ਤਿੰਨ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਸਾੜਨੀਆਂ। ਸੋ ਸਾਰੇ ਕਿਸਾਨ, ਮਜ਼ਦੂਰ, ਸਮੂਹ ਕਿਰਤੀ ਕਾਮੇ ਔਰ ਸਮੂਹ ਪੰਜਾਬੀਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਇਸ ਟਰੈਕਟਰ ਮਾਰਚ ਵਿੱਚ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਣ।